ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? ਕੱਲ ਆਪਣੇ ਪਿੰਡ ਮੇਲਾ ਸੀ ਤੇ ਮੇਲੇ ਤੋਂ ਬਾਅਦ ਜੋ ਵੀ ਕੂੜਾ ਕਰਕਟ ਖਿਲ ਰਿਹਾ ਸੀ, ਤਾਂ ਸਰਪੰਚ ਸਾਹਿਬ ਦੇ ਨਾਲ ਜਿਹੜੇ ਗਰਾਊਂਡ 'ਚ ਪਲੇਅਰ ਖੇਡਦੇ ਆ, ਉਹਨਾਂ ਨੂੰ ਲੈ ਕੇ ਸਫਾਈ ਦੀ ਸੇਵਾ ਕਰ ਰਹੇ ਆ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਬੜੀਆਂ ਅੱਜ ਧੁੱਪੇ ਸਫਾਈਆਂ ਚੱਲਣ ਡੀਆਂ।
ਆਹੋ, ਉਹ ਤਾਂ ਇੱਧਰ ਲੈ ਆਓ, ਆ ਪਾ ਕੇ ਲੈ ਆਓ ਇੱਧਰ ਸਫਾਈਆਂ। ਕਰਮਜੀਤ ਦੇ ਕੱਲ ਆਪਣੇ ਪਿੰਡ ਦੇ ਸਾਰੇ ਭੈਣ ਭਰਾ ਰਲ ਮਿਲ ਕੇ ਇੱਕ ਜਿਹੜਾ ਸਾਲ ਬਾਅਦ ਛਿੰਝ ਮੇਲਾ ਕਰਦੇ ਆ, ਤੇ ਕੱਲ ਮੇਲਾ ਹੋਇਆ ਤੇ ਤੁਹਾਨੂੰ ਪਤਾ ਸੰਗਤ ਵੀ ਆਉਂਦੀ ਆ, ਲੰਗਰ ਪਾਣੀ ਵੀ ਖਾਣ ਪੀਣ ਵਾਸਤੇ, ਪੀਣ ਵਾਲੀਆਂ ਦੁਕਾਨਾਂ ਵੀ ਲੱਗਦੀਆਂ ਜਿਹੜੀਆਂ ਹੈ ਨਾ, ਕੋਈ ਸਕੰਜਵੀ ਦੀ ਲਾ ਰਿਹਾ, ਕੋਈ ਦੂਜੀ ਤੀਜੀ ਗੋਲ ਗੱਪਿਆਂ ਦੀ, ਤੇ ਉਹ ਜਿਹੜੇ ਡਿਸਪੋਜ਼ਲ ਹੁੰਦਾ ਉਹ ਸਾਰਾ ਖਿਲ ਰਿਹਾ ਸੀ। ਤੇ ਇੱਕ ਬਾਕੀ ਜਿਹੜੇ ਗਰਾਊਂਡ 'ਚ ਥੋੜਾ ਜਿਹਾ ਅੱਜ ਤੁਹਾਨੂੰ ਪਤਾ ਵਾ ਗਰਾਊਂਡ ਦੀ ਤਿਆਰੀ ਕਰਨੀ ਆ, ਤੇ ਉਹ ਮਿਕਸਚਰ ਜਿਹਾ ਡਿਆ ਫੇਰਨ, ਉਹਦੇ 'ਚ ਜਿਹੜੀ ਬੂਟੀ ਬਾਟੀ ਉੱਗੀ, ਤੇ ਹੁਣ ਥੋੜਾ ਜਿਹਾ ਇਹਦੇ ਵਾਸਤੇ ਕਰਾਂਗੇ ਆਪਣੇ ਬੱਚਿਆਂ ਵਾਸਤੇ ਯਤਨ ਹੋਰ। ਤੇ ਆ ਛੋਟੇ ਛੋਟੇ ਬੱਚੇ ਇੱਥੇ ਖੇਡਣ ਡੇ, ਤੇ ਮੈਂ ਕਿਹਾ ਆਜੋ ਨਾਲ ਸਫਾਈ ਕਰੀਏ, ਨਾਲੇ ਇਹਨਾਂ ਬੱਚਿਆਂ ਨੂੰ ਵੀ ਇੱਕ ਲਗਨ ਹੈ। ਮੈਨੂੰ ਕਹਿੰਦੇ ਵੀ ਅੰਕਲ ਸਾਨੂੰ ਸਪੋਰਟਸ ਵਾਸਤੇ ਲੈ ਕੇ ਦੇਣਾ ਤੁਸੀਂ ਬੈਟ ਵਗੈਰਾ ਜਾਂ ਬਾਲ ਜਾਂ ਵਿਕਟਾਂ ਵਗੈਰਾ, ਜੋ ਵੀ ਕ੍ਰਿਕਟ ਖੇਡਦੇ ਹਨ। ਤੇ ਮੈਂ ਕਿਹਾ ਕੋਈ ਨਹੀਂ ਪੁੱਤ, ਕੱਲ ਨੂੰ ਜਾਂ ਪਰਸੋਂ ਤੱਕ ਤੁਹਾਡਾ ਮੈਂ ਇਹ ਵੀ ਮੁਹੱਈਆ ਕਰਾਉਂਦੇ ਆ। ਤੇ ਵਾਲੀਬਾਲ ਦੇ ਵੀ ਇੱਥੇ ਨੈਟ ਲਾ ਕੇ ਦੇਣੇ ਆ ਬੱਚਿਆਂ ਨੂੰ, ਫੁੱਟਬਾਲ ਦੇ ਵੀ ਜਿਹੜੇ ਪੋਲ ਵਗੈਰਾ ਲਾਵਾਂਗੇ ਹੁਣ। ਉਹ ਤੋਂ ਬਾਅਦ ਚਾਰ ਚੁਫੇਰੇ ਬੂਟੇ ਲਾ ਕੇ ਫਿਰ ਜਦੋਂ ਗ੍ਰਾਂਟ ਪਏਗੀ ਤਦੋਂ ਇਹਦੀ ਚਾਰ ਦੀਵਾਰੀ ਸ਼ੁਰੂ ਕਰਾਂਗੇ। ਸੋ ਕਹਿਣ ਦਾ ਭਾਵ ਆ ਵੀ ਪਲਾਸਟਿਕ ਤੇ ਵੈਸੇ ਵੀ ਸਾਡੇ ਜੀਵਨ ਵਾਸਤੇ ਬੜੀ ਖਤਰਨਾਕ ਆ, ਤੇ ਇਹਦੀ ਇਹਨੂੰ ਖਤਮ ਕਰ ਦੇਣਾ ਚਾਹੀਦਾ। ਜਿਵੇਂ ਕਿੰਨਾ ਖਲਾਰਾ ਪਿਆ ਸੀ ਆਲੇ ਦੁਆਲੇ ਆ, ਬੱਚਿਆਂ ਨੇ ਇੱਕ ਘੰਟਾ ਹੋ ਗਿਆ ਆਪਣੇ ਨਾਲ ਸਵੇਰ ਦੇ ਡੇ ਕਰਨ।
ਇਹ ਜਿਹੜੀ ਪਲਾਸਟਿਕ ਵਾ, ਇਹ ਸੀਵਰੇਜ ਬੰਦ ਕਰ ਦਿੰਦੀ ਆ।
ਨਹੀਂ, ਇਹਦਾ ਬੜਾ ਨੁਕਸਾਨ ਹੈ। ਇਹਦੇ ਘਰਾਂ ਦੇ ਵਿੱਚ ਵੀ ਜਿਹੜੀ ਪਲਾਸਟਿਕ ਇਹਨੂੰ ਇਕੱਠੀ ਕਰਕੇ ਰੱਖਣਾ ਚਾਹੀਦਾ, ਤੇ ਇਕੱਠੀ ਕਰਕੇ ਇੱਕ ਜਗ੍ਹਾ ਇਹਨੂੰ ਮਤਲਬ ਵੇਖੋ ਜਿਹੜਾ ਸਾਡੇ ਕੋਲ ਸੌ ਰੁਪਇਆ ਵੀ ਅੱਗ ਲਾ ਕੇ ਇਹਨੂੰ ਖਤਮ ਕਰ ਦੋ ਬਿਲਕੁਲ, ਹਨਾ। ਤੇ ਇਹਦੇ ਵਾਸਤੇ ਹੋਰ ਵੀ ਯਤਨ ਉਪਰਾਲੇ ਹੈਗੇ ਆ, ਜਿੱਦਾਂ ਕਈ ਸ਼ਹਿਰਾਂ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਜਿਹੜੇ ਪਲਾਸਟਿਕ ਮੁਕਤ ਪਿੰਡ ਵੀ ਬਣਾਏ ਆ ਪੰਜਾਬ 'ਚ, ਇੱਕ ਦੋ ਪਿੰਡ ਨੇ, ਤੇ ਉਹਦੇ ਤੇ ਵੀ ਆਉਣ ਵਾਲੇ ਸਮੇਂ 'ਚ ਵੇਖੋ ਸਾਰੇ ਕੰਮ ਪੈਸੇ ਦੇ ਨਾਲ ਤੇ ਭਾਵਨਾ ਨਾਲ ਹੀ ਹੁੰਦੇ ਆ। ਤੇ
ਜਿਹੜੇ ਬੀਤੇ ਦਿਨੀ ਤੁਸੀਂ ਗਰਾਊਂਡ ਛਡਾਈ ਸੀ, ਇਹ ਕੱਲ ਫਿਰ ਕੰਮ ਆਈ ਕਬੱਡੀ ਦੇ ਹੈਂ?
ਹਾਂ, ਨਹੀਂ ਇਹ ਬਹੁਤ ਕੰਮ ਆਏਗੀ। ਆ ਜਿਹੜੇ ਸਾਡੀ ਛੋਟੀ ਛੋਟੀ ਫੁਲਵਾੜੀ ਆ, ਜਿਹੜੇ ਬੱਚੇ ਆ ਨਾ ਇਸ ਮੈਦਾਨ 'ਚ ਖੇਡਣਗੇ, ਮੱਲਣਗੇ, ਔਰ ਇਹਨਾਂ ਦਾ ਸਹਿਯੋਗ ਕਰਾਂਗੇ ਤੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਖੇਡਾਂ ਦੇ ਨਾਲ ਜਿਹੜਾ ਜੋੜਨ ਦਾ ਆਪਣਾ ਯਤਨ ਆ ਜਿਹੜਾ ਉਹ ਜਾਰੀ ਰਹੇਗਾ। ਹੌਲੀ ਹੌਲੀ ਆ, ਇੱਕਦਮ ਸਭ ਕੁਝ ਨਹੀਂ ਹੁੰਦਾ। ਤੇ ਬਾਕੀ ਅਸੀਂ ਇਹ ਕਹਿੰਦੇ ਆ ਕਿ ਸਾਨੂੰ ਜਲਦੀ ਤੋਂ ਜਲਦੀ ਪੈਸੇ ਮਿਲਣ ਤੇ ਅਸੀਂ ਇਹ ਜਿਹੜੀ ਗਰਾਊਂਡ ਆ ਆਪਣੇ ਇਲਾਕੇ ਦੀ ਲਾਜਵਾਬ ਗਰਾਊਂਡ ਬਣਾਉਣੀ ਆ, ਜਿਹਦੇ ਵਿੱਚ ਬੱਚੇ ਸ਼ਾਮਾਂ ਨੂੰ, ਬਜ਼ੁਰਗ ਵੀ ਸੈਰ ਕਰ ਸਕਦੇ ਆ ਤੇ ਸਾਰੇ ਜਾਣੇ ਅਸੀਂ ਫਾਇਦਾ ਲੈ ਸਕਦੇ ਆ ਇਹਨਾਂ ਗਰਾਊਂਡਾਂ ਤੋਂ, ਕਿਉਂਕਿ ਅੱਜ ਨਸ਼ੇ ਦੀ ਗੱਲ ਕਿਹੜੀ ਕਰਦੇ ਆ ਨਾ ਆਪਾਂ, ਇਹ ਨਸ਼ੇ ਦਾ ਅਲਟਰਨੇਟ ਹੀ ਇਹ ਆ ਵੀ ਸਾਡੇ ਕੋਲ ਗਰਾਊਂਡਾਂ ਹੋਣੀਆਂ ਚਾਹੀਦੀਆਂ ਤੇ ਜਿਹੜੇ ਜਿਹੜੇ ਛੋਟੇ ਛੋਟੇ ਬੱਚੇ ਆ, ਇਹ ਗਰਾਊਂਡਾਂ ਜਾਣ ਕੇ ਖੇਡਣਗੇ ਤਾਂ ਆਪੇ ਇਹਨਾਂ ਦਾ ਜਿਹੜਾ ਬ੍ਰੇਨ ਆ, ਦਿਮਾਗ ਆ ਜਿਹੜਾ ਖੇਡਾਂ ਵੱਲ ਰਹੇਗਾ, ਵੇਲ ਨਹੀਂ ਹੋਵੇਗਾ। ਤਾਂ ਇਹ ਮੇਰੇ ਖਿਆਲ ਨਾਲ ਨਸ਼ਿਆਂ ਤੋਂ ਆਪਣੇ ਅਸੀਂ ਇਹ ਫੁਲਵਾੜੀ ਨੂੰ ਬਚਾ ਸਕਦੇ ਹਾਂ। ਬਾਕੀ ਸਫਾਈ ਚੱਲ ਰਹੀ ਹੈ, ਗੁਰੂ ਮਹਾਰਾਜ ਕਿਰਪਾ ਕਰਨ ਤੇ ਆਪਾਂ ਰਲ ਮਿਲ ਕੇ ਸਾਰੇ ਯਤਨ ਕਰੀਏ ਤਾਂ ਹੀ ਆਪਾਂ ਪਿੰਡ ਨੂੰ ਆਪਣੇ ਨੂੰ ਸੋਹਣਾ ਸਵਾਰ ਸਕਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਆ। ਵੀਰ ਸੋਨੀ ਵੀ ਲੱਗਾ ਸਵੇਰ ਦਾ ਟਰੈਕਟਰ ਤੇ, ਉਹਦਾ ਵੀ ਬਹੁਤ ਬਹੁਤ ਧੰਨਵਾਦ ਆ, ਮਿਹਰਬਾਨੀ। ਉਹ।